ਬੁਰਿਆਂ ਦੇ ਕਾਰਨ ਨਾ ਕੁੜ,
ਬੁਰਿਆਂ ਦੇ ਘਰ ਨਾ ਕੁੜ,
ਕੁਕਰਮੀਆਂ ਵੱਲੋਂ ਨਾ ਸੜ।
ਕੁਕਰਮੀਆਂ ਵੱਲੋਂ ਨਾ ਸੜ।
ਉਹ ਤਾਂ ਘਾਹ ਘਾਹ ਵਾਂਗ ਛੇਤੀ ਕੁਮਲਾ ਜਾਣਗੇ
ਉਹ ਤਾਂ ਘਾਹ ਵਾਂਗ ਛੇਤੀ ਕੁਮਲਾ ਜਾਣਗੇ
ਅਤੇ ਸਾਗ ਪੱਤ ਵਾਂਗ ਮੁਰਝਾ ਜਾਣਗੇ।
ਅਤੇ ਸਾਗ ਪੱਤ ਵਾਂਗ ਮੁਰਝਾ ਜਾਣਗੇ।
ਯਹੋਵਾ ਉੱਤੇ ਭਰੋਸਾ ਰੱਖ
ਯਹੋਵਾ ਤੇ ਭਰੋਸਾ ਰੱਖ ਅਤੇ ਭਲਾਈ ਕਰ।
ਅਤੇ ਭਲਾਈ ਕਰ। ਦੇ ਦੇਸ਼ ਵਿੱਚ ਵਸ ਅਤੇ ਸਚਾਈ ਉੱਤੇ ਪਲ।
ਦੇਸ਼ ਵਿੱਚ ਵਸ ਤੇ ਸੱਚਾਈ ਤੇ ਪਲ।
ਤੂੰ ਯਹੋਵਾ ਤੇ ਨਿਹਾਲ ਰਹੋ,
ਤੂੰ ਯਹੋਵਾ ਤੇ ਨਿਹਾਲ ਰਹੋ,
ਤਾਂ ਉਹ ਤੇਰੇ ਮਨੋਰਥਾਂ ਨੂੰ ਪੂਰਿਆਂ ਕਰੇਗਾ।
ਤਾਂ ਉਹ ਤੇਰੇ ਮਨੋਰਥਾਂ ਨੂੰ ਪੂਰੇ ਕਰੇਗਾ।
ਆਪਣਾ ਰਾਹ ਯਹੋਵਾ ਦੇ ਗੋਚਰਾ ਕਰ
ਆਪਣੇ ਰਾਹ ਯਹੋਵਾ ਦੇ ਗੋਚਰਾ ਕਰ
ਅਤੇ ਉਸ ਉੱਤੇ ਭਰੋਸਾ ਰੱਖ
ਅਤੇ ਉਸ ਉੱਤੇ ਭਰੋਸਾ ਰੱਖ
ਅਤੇ ਉਹ ਪੂਰਿਆਂ ਕਰੇਗਾ।
ਅਤੇ ਉਹ ਪੂਰੇ ਕਰੇਗਾ।
ਉਹ ਤੇਰੇ ਧਰਮ ਨੂੰ ਚਾਨਣ ਵਾਂਗ
ਉਹ ਤੇਰੇ ਧਰਮ ਨੂੰ ਚਾਨਣ ਵਾਂਗ
ਅਤੇ ਤੇਰੇ ਨਿਆਂ ਨੂੰ ਦੁਪਹਿਰ ਵਾਂਗ
ਅਤੇ ਤੇਰੇ ਨਿਆਂ ਨੂੰ ਦੁਪਹਿਰ ਵਾਂਗ ਪ੍ਰਕਾਸ਼ਿਤ ਕਰੇਗਾ।
ਪ੍ਰਕਾਸ਼ਿਤ ਕਰੇਗਾ। ਯਹੋਵਾ ਦੇ ਅੱਗੇ ਚੁੱਪਚਾਪ ਰਹੋ
ਯਹੋਵਾ ਦੇ ਅੱਗੇ ਚੁੱਪਚਾਪ ਰਹੋ
ਅਤੇ ਧੀਰਜ ਨਾਲ ਉਹਦੀ ਉਡੀਕ ਰੱਖ।
ਅਤੇ ਧੀਰਜ ਨਾਲ ਉਹਦੀ ਉਡੀਕ ਰੱਖ।
ਉਸ ਮਨੁੱਖ ਦੇ ਕਾਰਨ
ਉਸ ਮਨੁੱਖ ਦੇ ਕਾਰਨ ਨਾ ਕੁੜ,
ਨਾ ਕੁੜ ਜਿਹਦਾ ਰਾਹ ਸਫਲ ਹੁੰਦਾ ਹੈ
ਜਿਹਦਾ ਰਾਹ ਸਫਲ ਹੁੰਦਾ ਹੈ
ਅਤੇ ਜਿਹੜਾ ਜੁਗਤਾਂ ਨੂੰ ਪੂਰਿਆਂ ਕਰਦਾ।
ਅਤੇ ਜਿਹੜਾ ਜੁਗਤਾਂ ਨੂੰ ਪੂਰਿਆਂ ਕਰਦਾ ਹੈ।
ਕ੍ਰੋਧ ਨੂੰ ਛੱਡ ਅਤੇ ਕੋਪ ਨੂੰ ਤਿਆਗ ਦੇ।
ਕ੍ਰੋਧ ਨੂੰ ਛੱਡ ਅਤੇ ਕੋਪ ਨੂੰ ਤਿਆਗ ਦੇ।
ਨਾ ਕੁੜ ਤੋਂ ਉਸ ਤੋਂ ਬੁਰਿਆਈ ਨਾ ਕੁੜ ਤੋਂ ਉਸ ਬੁਰਿਆਈ ਹੀ ਨਿਕਲਦੀ ਹੈ।
ਤਾਂ ਉਸ ਤੋਂ ਬੁਰਾਈ ਹੀ ਨਿਕਲਦੀ ਹੈ।
ਕੁਕਰਮੀ ਨੂੰ ਤਾਂ ਛੇਕੇ ਜਾਣਗੇ,
ਕੁਕਰਮੀ ਤਾਂ ਛੇਕੇ ਜਾਣਗੇ,
ਪਰ ਜਿਹੜੇ ਯਹੋਵਾ ਨੂੰ ਉਡੀਕਦੇ ਹਨ,
ਪਰ ਜਿਹੜੇ ਯਹੋਵਾ ਨੂੰ ਉਡੀਕਦੇ ਹਨ,
ਉਹ ਧਰਤੀ ਦੇ ਵਾਰਸ ਹੋਣਗੇ।
ਉਹ ਧਰਤੀ ਦੇ ਵਾਰਸ ਹੋਣਗੇ।
ਹੁਣ ਥੋੜਾ ਹੀ ਚਿਰ ਰਹਿੰਦਾ ਹੈ
ਹੁਣ ਥੋੜਾ ਹੀ ਚਿਰ ਰਹਿੰਦਾ ਹੈ ਭਾਈ ਦੁਸ਼ਟ ਨਹੀਂ ਹੋਵੇਗਾ।
ਤੇ ਦੁਸ਼ਟ ਨਹੀਂ ਹੋਵੇਗਾ। ਤੂੰ ਉਸ ਦੀ ਠੋਰ ਨੂੰ ਗਹੁ ਨਾਲ ਵੇਖੇਂਗਾ,
ਤੂੰ ਉਸਦੀ ਠੋਰ ਨੂੰ ਗਹੁ ਨਾਲ ਵੇਖੇਗਾ, ਪਰ ਉਹ ਕਿਤੇ ਨਾ ਹੋਵੇਗਾ।
ਪਰ ਉਹ ਕਿਤੇ ਨਾ ਹੋਵੇਗਾ। ਪਰ ਅਧੀ ਅਧੀਨ ਧਰਤੀ ਦੇ ਵਾਰਸ ਹੋਣਗੇ
ਪਰ ਅਧੀਨ ਧਰਤੀ ਦੇ ਵਾਰਸ ਹੋਣਗੇ
ਅਤੇ ਬਹੁਤੇ ਸੁੱਖ ਕਰਕੇ
ਅਤੇ ਬਹੁਤੇ ਸੁੱਖ ਕਰਕੇ
ਆਪਣੇ ਆਪ ਨੂੰ ਨਿਹਾਲ ਕਰਨਗੇ।
ਆਪਣੇ ਆਪ ਨੂੰ ਨਿਹਾਲ ਕਰਨਗੇ।
ਦੁਸ਼ਟ ਧਰਮੀ ਦੇ ਵਿਰੁੱਧ ਮਤਾ ਪਕਾਉਂਦਾ ਹੈ
ਦੁਸ਼ਟ ਧਰਮੀ ਦੇ ਵਿਰੁੱਧ ਮਤਾ ਪਕਾਉਂਦਾ ਹੈ
ਅਤੇ ਉਹਦੇ ਉੱਤੇ ਆਪਣੇ ਦੰਦ ਕਰੀਚਦਾ ਹੈ।
ਅਤੇ ਉਸਦੇ ਉੱਪਰ ਆਪਣੇ ਦੰਦ ਕੀਚਦਾ ਹੈ।
ਪ੍ਰਭੂ ਉਸ ਉੱਤੇ ਹੱਸੇਗਾ,
ਪ੍ਰਭੂ ਉਸ ਉੱਤੇ ਹੱਸੇਗਾ, ਕਿਉਂ ਜੋ ਉਹ ਵੇਖਦਾ ਹੈ
ਕਿਉਂ ਜੋ ਉਹ ਵੇਖਦਾ ਹੈ ਕਿ ਉਸ ਦਾ ਦਿਨ ਆਉਂਦਾ ਪਿਆ ਹੈ।
ਭਈ ਉਸ ਦਾ ਦਿਨ ਆਉਂਦਾ ਪਿਆ ਹੈ।
ਦੁਸ਼ਟਾਂ ਨੇ ਤਲਵਾਰ ਧੂਹੀ
ਦੁਸ਼ਟਾਂ ਨੇ ਤਲਵਾਰ ਧੂਹੀ
ਅਤੇ ਆਪਣਾ ਧਨੁੱਖ ਖਿੱਚਿਆ ਹੈ,
ਅਤੇ ਆਪਣਾ ਧਨੁੱਖ ਖਿੱਚਿਆ ਹੈ,
ਤਾਂ ਜੋ ਮਸਕੀਨ ਤੇ ਕੰਗਾਲ ਨੂੰ
ਤਾਂ ਜੋ ਮਸਕੀਨ ਤੇ ਕੰਗਾਲ ਨੂੰ ਡੇਗ ਦੇਣ
ਡੇਗ ਦੇਣ ਅਤੇ ਸਿੱਧੇ ਚਾਲ ਚੱਲਣ ਵਾਲਿਆਂ ਨੂੰ
ਅਤੇ ਸਿੱਧੇ ਚਾਲ ਚੱਲਣ ਵਾਲਿਆਂ ਨੂੰ ਜਾਨੋਂ ਮਾਰ ਸੁੱਟਣ।
ਜਾਨੋਂ ਮਾਰ ਸੁੱਟਣ। ਉਹਨਾਂ ਦੀ ਤਲਵਾਰ
ਉਹਨਾਂ ਦੀ ਤਲਵਾਰ
ਉਹਨਾਂ ਹੀ ਦੇ ਦਿਲਾਂ ਵਿੱਚ ਧਸੇਗੀ
ਉਹਨਾਂ ਦੇ ਹੀ ਦਿਲਾਂ ਵਿੱਚ ਧਸੇਗੀ
ਅਤੇ ਉਹਨਾਂ ਦੇ ਧਨੁੱਖ ਭੰਨੇ ਜਾਣਗੇ।
ਅਤੇ ਉਹਨਾਂ ਦੇ ਧਨੁੱਖ ਭੰਨੇ ਜਾਣਗੇ।
ਧਰਤੀ ਦਾ ਥੋੜਾ ਧਰਤੀ ਥੋੜਾ ਧਰਮੀ ਦਾ ਥੋੜਾ ਕਈਆਂ ਦੁਸ਼ਟਾਂ ਦੇ
ਧਰਮੀ ਦਾ ਥੋੜਾ ਧਰਮੀ ਦਾ ਥੋੜਾ ਕਈਆਂ ਦੁਸ਼ਟਾਂ ਦੇ ਬਾਹਲੇ ਨਾਲੋਂ ਚੰਗਾ ਹੈ।
ਬਾਹਲੇ ਨਾਲੋਂ ਵੀ ਚੰਗਾ ਹੈ। ਦੁਸ਼ਟਾਂ ਦੀਆਂ ਬਾਹਾਂ ਤਾਂ ਭੰਨੀਆਂ ਜਾਣਗੀਆਂ,
ਦੁਸ਼ਟਾਂ ਦੀਆਂ ਬਾਹਾਂ ਤਾਂ ਭੰਨੀਆਂ ਜਾਣਗੀਆਂ,
ਪਰ ਧਰਮੀਆਂ ਨੂੰ ਯਹੋਵਾ ਸੰਭਾਲਦਾ ਹੈ।
ਪਰ ਧਰਮੀਆਂ ਨੂੰ ਯਹੋਵਾ ਸੰਭਾਲਦਾ ਹੈ।
ਯਹੋਵਾ ਪੂਰਨ ਪੁਰਖਾਂ ਦੇ ਦਿਨ ਜਾਣਦਾ ਹੈ
ਯਹੋਵਾ ਪੂਰੇ ਪੁਰਖਾਂ ਦੇ ਦਿਨ ਜਾਣਦਾ ਹੈ।
ਤੇ ਉਹਨਾਂ ਦਾ ਅਧਿਕਾਰ ਸਦਾ ਤੀਕ ਰਹੇਗਾ।
ਉਹਨਾਂ ਦਾ ਅਧਿਕਾਰ ਸਦਾ ਤੀਕ ਰਹੇਗਾ।
ਉਹ ਬੁਰੇ ਸਮੇਂ ਸਮੇਂ ਦੇ ਵਿੱਚ ਸ਼ਰਮਿੰਦੇ ਨਾ ਹੋਣਗੇ
ਉਹ ਬੁਰੇ ਸਮੇਂ ਦੇ ਵਿੱਚ ਸ਼ਰਮਿੰਦੇ ਨਾ ਹੋਣਗੇ
ਅਤੇ ਕਾਲ ਦੇ ਦਿਨਾਂ ਵਿੱਚ ਉਹ ਰੱਜ ਕੇ ਖਾਣਗੇ।
ਅਤੇ ਕਾਲ ਦੇ ਦਿਨਾਂ ਵਿੱਚ ਰੱਜ ਕੇ ਖਾਣਗੇ।
ਦੁਸ਼ਟ ਨਾਸ਼ ਹੋ ਜਾਣਗੇ ਅਤੇ ਯਹੋਵਾ ਦੇ ਵੈਰੀ ਜੂਹਾਂ ਦੀ ਛਾਣ ਵਰਗੇ ਹੋਣਗੇ।
ਦੁਸ਼ਟ ਨਾਸ਼ ਹੋ ਜਾਣਗੇ ਅਤੇ ਯਹੋਵਾ ਦੇ ਵੈਰੀ ਜੂਹਾਂ ਦੀ ਛਾਣ ਵਰਗੇ ਹੋਣਗੇ।
ਉਹ ਮਿਟ ਜਾਣਗੇ, ਸਗੋਂ ਧੂਏ ਵਾਂਗ ਮਿਟ ਜਾਣਗੇ।
ਉਹ ਮਿਟ ਜਾਣਗੇ, ਸਗੋਂ ਧੂਏ ਵਾਂਗ ਮਿਟ ਜਾਣਗੇ।
ਦੁਸ਼ਟ ਉਧਾਰ ਲੈਂਦਾ ਹੈ ਅਤੇ ਮੋੜਦਾ ਨਹੀਂ, ਪਰ ਧਰਮੀ ਦਇਆ ਕਰਦਾ ਹੈ ਅਤੇ ਦਿੰਦਾ ਹੈ।
ਦੁਸ਼ਟ ਉਧਾਰ ਲੈਂਦਾ ਹੈ ਅਤੇ ਮੋੜਦਾ ਨਹੀਂ, ਪਰ ਧਰਮੀ ਦਇਆ ਕਰਦਾ ਹੈ ਅਤੇ ਦਿੰਦਾ ਹੈ।
ਉਹਦੇ ਮੁਬਾਰਕ ਲੋਕ
ਉਹਦੇ ਮੁਬਾਰਕ ਲੋਕ
ਧਰਤੀ ਦੇ ਵਾਰਸ ਹੋਣਗੇ, ਪਰ ਉਹਦੇ ਸ਼ਰਾਪੀ ਛੇਕੇ ਜਾਣਗੇ।
ਧਰਤੀ ਦੇ ਵਾਰਸ ਹੋਣਗੇ, ਪਰ ਉਹਦੇ ਸ਼ਰਾਪੀ ਛੇਕੇ ਜਾਣਗੇ।
ਮਨੁੱਖ ਦੀ ਚਾਲ ਯਹੋਵਾ ਵੱਲੋਂ
ਮਨੁੱਖ ਦੀ ਚਾਲ ਯਹੋਵਾ ਵੱਲੋਂ ਦ੍ਰਿੜ ਹੁੰਦੀ ਹੈ, ਉਹਦੇ ਉਹਦੇ ਰਾਹ ਤੋਂ ਉਹ ਪ੍ਰਸੰਨ ਰਹਿੰਦਾ ਹੈ।
ਦ੍ਰਿੜ ਹੁੰਦੀ ਹੈ ਅਤੇ ਉਹਦੇ ਰਾਹ ਤੋਂ ਉਹ ਪ੍ਰਸੰਨ ਰਹਿੰਦਾ ਹੈ। ਭਾਵੇਂ ਉਹ ਡਿੱਗ ਹੀ ਪਵੇ, ਪਰ ਡਿੱਗਿਆ ਨਹੀਂ ਰਹੇਗਾ, ਕਿਉਂ ਜੋ ਯਹੋਵਾ ਉਹਦਾ ਹੱਥ
ਭਾਵੇਂ ਉਹ ਡਿੱਗ ਹੀ ਪਵੇ, ਪਰ ਡਿੱਗਿਆ ਨਹੀਂ ਰਹੇਗਾ, ਕਿਉਂ ਜੋ ਯਹੋਵਾ ਉਹਦਾ ਹੱਥ ਥੰਮਦਾ ਹੈ।
ਥੰਮਦਾ ਹੈ। ਮੈਂ ਜਵਾਨ ਸਾਂ ਅਤੇ ਹੁਣ ਬੁੱਢਾ ਹੋ ਗਿਆ ਹਾਂ, ਪਰ ਮੈਂ ਨਾ ਧਰਮੀ ਨੂੰ ਤਿਆਗਿਆ ਹੋਇਆ,
ਮੈਂ ਜਵਾਨ ਹਾਂ ਅਤੇ ਹੁਣ ਬੁੱਢਾ ਹੋ ਗਿਆ ਹਾਂ, ਨਾ ਮੈਂ ਧਰਮੀ ਨੂੰ ਨਾ ਤਿਆਗਿਆ ਹੋਇਆ,
ਨਾ ਹੀ ਉਹ ਨਾ ਹੀ ਉਸ ਦੀ ਅੰਸ਼ ਨੂੰ ਟੁਕੜੇ ਮੰਗਦਿਆਂ ਡਿੱਠਾ ਹੈ।
ਨਾ ਉਸਦੀ ਅੰਸ਼ ਨੂੰ ਟੁਕੜੇ ਮੰਗਦੇ ਡਿੱਠਾ ਹਾਂ।
ਉਹ ਸਾਰਾ ਦਿਨ ਦਇਆ ਕਰਦਾ
ਉਹ ਸਾਰਾ ਦਿਨ ਦਇਆ ਕਰਦਾ ਅਤੇ ਉਧਾਰ ਦਿੰਦਾ ਹੈ
ਅਤੇ ਉਧਾਰ ਦਿੰਦਾ ਹੈ ਅਤੇ ਉਸ ਦੀ ਅੰਸ਼ ਮੁਬਾਰਕ ਹੈ।
ਅਤੇ ਉਸਦੀ ਅੰਸ਼ ਮੁਬਾਰਕ ਹੈ।
ਬੁਰਾਈ ਤੋਂ ਹਟ,
ਬੁਰਾਈ ਤੋਂ ਹਟ, ਭਲਾਈ ਕਰ ਅਤੇ ਸਦਾ ਤੀਕ ਵਸ।
ਭਲਾਈ ਕਰ ਅਤੇ ਸਦਾ ਤੀਕ ਵਸ। ਯਹੋਵਾ ਤਾਂ ਨਿਆਂ ਨਾਲ ਪ੍ਰੇਮ ਰੱਖਦਾ ਹੈ ਅਤੇ ਆਪਣੇ ਭਗਤਾਂ ਨੂੰ ਤਿਆਗਦਾ ਨਹੀਂ।
ਯਹੋਵਾ ਤਾਂ ਨਿਆਂ ਨਾਲ ਪ੍ਰੇਮ ਰੱਖਦਾ ਹੈ ਅਤੇ ਆਪਣੇ ਭਗਤਾਂ ਨੂੰ ਤਿਆਗਦਾ ਨਹੀਂ।
ਉਹਨਾਂ ਦੀ ਸਦਾ ਤੋੜੀ ਰੱਖਿਆ ਹੁੰਦੀ ਹੈ,
ਉਹਨਾਂ ਦੀ ਸਦਾ ਤੋੜੀ ਰੱਖਿਆ ਹੁੰਦੀ ਹੈ,
ਪਰ ਦੁਸ਼ਟਾਂ ਦੀ ਅੰਸ਼ ਛੇਕੀ ਜਾਵੇਗੀ।
ਪਰ ਦੁਸ਼ਟਾਂ ਦੀ ਅੰਸ਼ ਛੇਕੀ ਜਾਵੇਗੀ।
ਧਰਮੀ ਧਰਤੀ ਦੇ ਵਾਰਸ ਹੋਣਗੇ
ਧਰਮੀ ਧਰਤੀ ਦੇ ਵਾਰਸ ਹੋਣਗੇ
ਅਤੇ ਸਦਾ ਉਸ ਉੱਤੇ ਵਸਣਗੇ।
ਅਤੇ ਸਦਾ ਉਸ ਉੱਤੇ ਵਸਣਗੇ।
ਧਰਮੀ ਦਾ ਮੂੰਹ ਬੁੱਧੀ ਬੋਲਦਾ ਹੈ
ਧਰਮੀ ਦਾ ਮੂੰਹ ਬੁੱਧੀ ਬੋਲਦਾ ਹੈ
ਅਤੇ ਉਹਦੀ ਰਸਨਾ ਨਿਆਂ ਦੀ ਗੱਲ ਕਰਦੀ ਹੈ।
ਅਤੇ ਉਹਦੀ ਰਸਨਾ ਨਿਆਂ ਦੀ ਗੱਲ ਕਰਦੀ ਹੈ।
ਉਹਦੇ ਪਰਮੇਸ਼ਰ ਦੀ ਵਿਵਸਥਾ
ਉਹਦੀ ਪਰਮੇਸ਼ਰ ਦੀ ਵਿਵਸਥਾ ਉਹਦੇ ਮਨ ਵਿੱਚ ਹੈ,
ਉਹਦੇ ਮਨ ਵਿੱਚ ਹੈ, ਪਰ ਉਹਦੇ ਪੈਰ ਕਦੀ ਨਾ ਤਿਲਕਣਗੇ।
ਉਹਦੇ ਪੈਰ ਕਦੀ ਨਾ ਤਿਲਕਣਗੇ।
ਦੁਸ਼ਟ ਧਰਮੀ ਦੀ ਤਾਕ ਵਿੱਚ ਰਹਿੰਦਾ ਹੈ
ਦੁਸ਼ਟ ਧਰਮੀ ਦੀ ਤਾਕ ਵਿੱਚ ਰਹਿੰਦਾ ਹੈ, ਉਹ ਜਾਨੋਂ ਮਾਰੇ।
ਕਿ ਉਹਨੂੰ ਜਾਨੋਂ ਮਾਰੇ। ਯਹੋਵਾ ਉਹਨੂੰ ਉਹਦੇ ਵੱਸ ਵਿੱਚ ਨਾ ਛੱਡੇਗਾ
ਯਹੋਵਾ ਉਸਨੂੰ ਉਹਦੇ ਵੱਸ ਵਿੱਚ ਨਾ ਛੱਡੇਗਾ
ਅਤੇ ਜਦ ਉਹਦਾ ਫੈਸਲਾ ਹੋ ਜਾਵੇਗਾ,
ਅਤੇ ਜਦ ਉਹਦਾ ਹੋ ਜਾਵੇਗਾ,
ਤਾਂ ਉਹ ਉਹਨੂੰ ਦੋਸ਼ੀ ਨਾ ਠਹਿਰਾਵੇਗਾ।
ਤਾਂ ਉਹ ਉਹਨੂੰ ਦੋਸ਼ੀ ਨਾ ਠਹਿਰਾਵੇਗਾ।
ਯਹੋਵਾ ਨੂੰ ਉਡੀਕ
ਯਹੋਵਾ ਨੂੰ ਉਡੀਕ
ਅਤੇ ਉਹਦੇ ਰਾਹ ਦੀ ਪਾਲਣਾ ਕਰ,
ਅਤੇ ਉਹਦੇ ਰਾਹ ਦੀ ਪਾਲਣਾ ਕਰ,
ਤਾਂ ਉਹ ਤੈਨੂੰ ਉੱਚਾ ਕਰੇਗਾ
ਤਾਂ ਉਹ ਤੈਨੂੰ ਉੱਚਾ ਕਰੇਗਾ,
ਤੇ ਤੂੰ ਧਰਤੀ ਦਾ ਵਾਰਸ ਬਣੇ।
ਭਾਈ ਤੂੰ ਧਰਤੀ ਦਾ ਵਾਰਸ ਬਣੇ।
ਤੂੰ ਤੂੰ ਦੁਸ਼ਟ ਦਾ ਛੇਕਿਆ ਜਾਣਾ ਵੇਖੇਗਾ।
ਤੂੰ ਦੁਸ਼ਟ ਦਾ ਛੇਕਿਆ ਜਾਣਾ ਦੇਖੇਗਾ।
ਮੈਂ ਦੁਸ਼ਟ ਨੂੰ ਵੱਡੀ ਆਕੜ ਵਿੱਚ
ਮੈਂ ਦੁਸ਼ਟ ਨੂੰ ਵੱਡੀ ਆਕੜ ਵਿੱਚ
ਅਤੇ ਆਪਣੀ ਨਿੱਜ ਭੂਮੀ ਵਿੱਚ ਹਰੇ ਭਰੇ ਬੂਟੇ ਵਾਂਗ
ਆਪਣੀ ਨਿੱਜ ਭੂਮੀ ਵਿੱਚ ਹਰੇ ਭਰੇ ਬੂਟੇ ਵਾਂਗ ਖਿਲਰਦਿਆਂ ਡਿੱਠਾ, ਪਰ ਉਹ ਲੰਘ ਹੀ ਗਿਆ ਅਤੇ ਵੇਖੋ, ਉਹ ਹੈ ਹੀ ਨਹੀਂ।
ਖਿੱਲਰਦਿਆਂ ਡਿੱਠਾ, ਪਰ ਉਹ ਪਲੰਘ ਹੀ ਗਿਆ ਅਤੇ ਵੇਖੋ, ਉਹ ਹੈ ਹੀ ਨਹੀਂ। ਮੈਂ ਵੀ ਉਹਨੂੰ ਭਾਲਿਆ, ਪਰ ਉਹ ਲੱਭਾ ਹੀ ਨਾ।
ਮੈਂ ਵੀ ਉਹਨੂੰ ਭਾਲਿਆ, ਪਰ ਉਹ ਲੱਭਾ ਹੀ ਨਾ।
ਸੰਪੂਰਨ ਮਨੁੱਖ ਵੱਲ
ਸੰਪੂਰਨ ਮਨੁੱਖ ਵੱਲ ਤੱਕ
ਤੱਕ ਅਤੇ ਸਿੱਧੇ ਪੁਰਖ ਵੱਲ ਵੇਖ।
ਅਤੇ ਸਿੱਧੇ ਪੁਰਖ ਵੱਲ ਵੇਖ।
ਸਲਾਮਤੀ ਦੇ ਮਨੁੱਖ ਦੀ ਅੰਸ਼ ਰਹਿੰਦੀ ਹੈ,
ਸਲਾਮਤੀ ਦੇ ਮਨੁੱਖ ਦੀ ਅੰਸ਼ ਰਹਿੰਦੀ ਹੈ,
ਪਰ ਅਪਰਾਧੀ ਇਕੱਠੇ ਹੀ ਨਾਸ਼ ਹੋ ਜਾਣਗੇ।
ਪਰ ਅਪਰਾਧੀ ਇਕੱਠੇ ਹੀ ਨਾਸ ਹੋ ਜਾਣਗੇ।
ਦੁਸ਼ਟਾਂ ਦੀ ਅੰਸ਼ ਛੇਕੀ ਜਾਵੇਗੀ,
ਦੁਸ਼ਟਾਂ ਦੀ ਅੰਸ਼ ਛੇਕੀ ਜਾਵੇਗੀ,
ਪਰ ਧਰਮੀਆਂ ਦਾ ਬਚਾਓ ਯਹੋਵਾ ਵੱਲੋਂ ਹੈ
ਪਰ ਧਰਮੀਆਂ ਦਾ ਬਚਾਅ ਯਹੋਵਾ ਵੱਲੋਂ ਹੈ।
ਅਤੇ ਦੁੱਖ ਦੇ ਸਮੇਂ ਉਹ ਉਹਨਾਂ ਦਾ ਗੜ੍ਹ ਹੈ।
ਅਤੇ ਦੁੱਖ ਦੇ ਸਮੇਂ ਉਹ ਉਹਨਾਂ ਦਾ ਗੜ੍ਹ ਹੈ
ਅਤੇ ਯਹੋਵਾ ਉਹਨਾਂ ਦੀ ਸਹਾਇਤਾ ਕਰਦਾ ਹੈ
ਅਤੇ ਯਹੋਵਾ ਉਹਨਾਂ ਦੀ ਸਹਾਇਤਾ ਕਰਦਾ ਹੈ
ਅਤੇ ਉਹਨਾਂ ਨੂੰ ਉਡੀਕ ਉਹਨਾਂ ਨੂੰ ਛੁਡਾਉਂਦਾ ਹੈ।
ਅਤੇ ਉਹਨਾਂ ਨੂੰ ਛੁਡਾਉਂਦਾ ਹੈ।
ਉਹ ਉਹਨਾਂ ਨੂੰ ਦੁਸ਼ਟਾਂ ਤੋਂ ਛੁਡਾਉਂਦਾ ਹੈ
ਉਹ ਉਹਨਾਂ ਦੁਸ਼ਟਾਂ ਨੂੰ ਛੁਡਾਉਂਦਾ ਹੈ, ਉਹਨਾਂ ਨੂੰ ਬਚਾਉਂਦਾ ਹੈ,
ਅਤੇ ਉਹਨਾਂ ਨੂੰ ਬਚਾਉਂਦਾ ਹੈ, ਕਿਉਂ ਜੋ ਉਹ ਉਹਦੀ ਸ਼ਰਨ ਆਏ ਹਨ।
ਕਿਉਂ ਜੋ ਉਹ ਉਸ ਦੀ ਸ਼ਰਨ ਆਏ ਹਨ।
ਆਮੀਨ।
ਆਮੀਨ।